ਲੈ ਵੀ ਸੱਜਣੋ, ਅੱਜ ਦੀ ਜਿਹੜੀ ਵੀਡੀਓ ਸਾਂਝੀ ਕਰਨੀ ਆ, ਇੱਕ ਬੂਰੀ ਝੋਟੀ ਸਮਝ ਲਓ ਚਾਹੇ ਕੱਟੀ ਸਮਝ ਲਓ, ਕਿਉਂਕਿ ਦੇਖਣ ਦੇ ਝੋਟਿਆਂ ਵਰਗੀ ਲੱਗਦੀ ਹੈ ਤੇ ਉਮਰ ਦੀ ਹੈਗੀ ਕੱਟੀਆਂ ਵਾਲੀ, ਚੰਗੀ ਸਮਝ ਪਲੀ ਆ, ਸ਼ਕੀਨ ਆ। ਸਿੰਘਾ ਸਿੰਘ ਤਾਂ ਖੈਰ ਆਪਾਂ ਕਹਿ ਨਹੀਂ ਸਕਦੇ, ਕੋਈ ਸਿੰਘ ਕੱਟੀ ਦੇ ਹੈ ਨਹੀਂ, ਸਿੰਘਾਂ ਦੇ ਸ਼ਕੀਨ ਆਪਾਂ ਕਹਿ ਨਹੀਂ ਸਕਦੇ। ਯਾਨੀ ਪਿੱਠ ਪੁੱਠ ਤੋਂ ਬੜੀ ਸ਼ਕੀਨ ਆ, ਥਣਾ ਥਣਾ ਬੜੀ ਸ਼ਕੀਨ ਆ। ਚਾਰ ਸੌ ਸਿੰਗਲ ਥਣ ਮਿਲਣਗੇ ਤੇ ਪੰਜ ਵੀ ਵੱਖਰੀ ਜਿਹੜੀ ਫੋਟ ਸਾਂ ਨਹੀਂ ਵੀ ਲੋਣਾ, ਕੱਟੀ ਸ਼ਕੀਨ ਆ। ਬਾਕੀ ਦੇਖੋ, ਜਿਹੜਾ ਵੀ ਭਰਾ ਖਰੀਦਦਾ ਹੁੰਦਾ ਆਪਣੇ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਦਾ, ਸੋ ਤਸੱਲੀ ਬੇਸ਼ੱਕ ਜਿਵੇਂ ਮਰਜ਼ੀ ਕਰ ਲਿਆ ਕਰੋ, ਜ਼ਰੂਰ ਕਰਿਆ ਕਰੋ ਨਾ, ਤੁਹਾਡਾ ਮਰਨ ਖੜਨਾ ਚਾਹੀਦਾ ਹੈਗਾ, ਕਿਉਂਕਿ ਤੁਸੀਂ ਪੈਸੇ ਲਾਉਣੇ ਦਾ ਆਪਣੀ ਕਿਰਤ ਕਮਾਈ ਚੋਂ। ਤੇ ਬਾਕੀ ਬਾਈ ਨਾਲ ਗੱਲਬਾਤ ਕਰ ਰਹੇ ਨੇ ਵੀ ਕੀ ਕੀ ਡਿਟੇਲ ਆ। ਸੋ ਉਸ ਤੋਂ ਪਹਿਲਾਂ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਭਰਾ ਨੇ ਕੋਈ ਮੇਥੋਂ ਪਸ਼ੂ ਵੇਚਣ ਸੰਬੰਧੀ ਇਹੋ ਜਿਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ ਵਧੀਆ ਵੀਰੇ, ਤੁਸੀਂ ਦੱਸੋ।
ਨਾਮ, ਪਿੰਡ, ਐਡਰੈਸ?
ਨਾਮ ਆਪਣਾ ਜਗਸੀਰ ਆ ਜੀ, ਪਿੰਡ ਆਪਣਾ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਬਾਈ ਜੀ।
ਹਾਂਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਨੰਬਰ? ਠੀਕ ਹੈ ਜੀ। ਤੇ ਵੀਰੇ ਇਹਦੀ ਆਪਾਂ ਜੇ ਗੱਲ ਕਰੀਏ ਕੱਟੀ ਦੀ ਉਮਰ ਦੀ, ਉਮਰ ਕਿੰਨੀ ਹੈ ਜੀ?
ਉਮਰ ਵੀਰੇ ਪੌਣੇ ਦੋ ਸਾਲ ਦੀ ਉਮਰ ਆ, ਚੰਗਾ ਵਜਨ ਆ।
ਪੌਣੇ ਦੋ ਸਾਲ ਦੀ। ਤੇ ਥਣ ਚਾਰ ਹੀ ਦਿਖਾਇਓ ਥਣ ਵੀਰੇ, ਕਰੋ ਛੱਟੀ ਮਾੜੀ ਲੱਤ ਸੱਟ ਕਰ ਦਿਓ, ਬੋਝ ਕੇ ਦਿਖਾ ਦਿਓ ਥੋੜਾ ਜਿਹਾ ਨਾ।
ਥਾਣ ਵੀਰੇ ਚਾਰ।
ਹਾਂ, ਇੱਥੋਂ ਦਿਖਾ ਦਿਓ ਵੀਰੇ, ਛੱਡਿਆ ਛੱਡ ਛੱਡ ਚੱਲ ਕਰ ਦਿਓ। ਇਹ ਇੱਥੋਂ ਦੇਖੋ ਜੀ, ਥਣ ਤੁਹਾਨੂੰ ਬਿਲਕੁਲ ਚਾਰ ਮਿਲਣਗੇ, ਪੰਜ ਵੀ ਫੋਰ ਬਿਲਕੁਲ ਨਹੀਂ, ਛੱਡ ਦਿਓ ਵੀਰੇ, ਠੀਕ ਹੈ।
ਦੇਖ ਵੀਰੇ।
ਸੋਹਣੇ ਥਾਨੇ ਕੱਟੀ ਦੇ, ਗੈਪ ਬੜਾ। ਬਾਕੀ ਇਥੋਂ ਪਿੱਠ ਪੁੱਠ ਦੀ ਬੰਤ ਚੈੱਕ ਕਰ ਲਓ, ਚੰਗੀ ਰਾਜੀ ਹੈ ਕੱਟੀ। ਤੇ ਸਿੰਘਾਂ ਦੀ ਤੇ ਸ਼ੌਕੀਨ ਆਪਾਂ ਕਹਿੰਦੇ ਲੋੜ ਹੀ ਨਹੀਂ ਪੈਣੀ, ਲੋੜ ਨਹੀਂ ਪੈਣੀ।
ਹਾਂਜੀ, ਸਿੰਗਾਂ ਦੀ ਲੋੜ ਨਹੀਂ।
ਲੰਮੇ ਮਿੱਤਰੋ ਸਿੰਗ ਚੈੱਕ ਕਰ ਲਓ ਕੱਟੀ ਦੇ, ਤੇ ਸਿੰਗ ਪੂਰਾ ਹੈ ਨਹੀਂ ਹੈ, ਕਿਉਂਕਿ ਕੱਟੀ ਦੇ ਜਿਹੜੇ ਸਿੰਗ ਨੇ ਉਹ ਦਾਗੇ ਹੋਏ ਨੇ ਨਾ, ਛੋਟੀ ਹੁੰਦੀ ਦੇ ਕੋਨੀ ਆਪਾਂ ਇਹਨੂੰ ਕੱਟੀ ਕਹਿ ਸਕਦੇ ਹੈਗੇ।
ਹਾਂਜੀ, ਕੋਈ ਨਹੀਂ ਵੀਰੇ।
ਤੇ ਬਈ ਤੋੜ ਕੇ ਦਿਖਾ ਦੇ ਫਿਰ ਇਹਨੂੰ। ਤੇ ਬਈ ਇਹਦਾ ਕੋਈ ਮਾਂ ਦਾ ਜਾਂ ਪਿਓ ਦਾ ਰਿਕਾਰਡ ਦਾ ਨਹੀਂ ਪਤਾ ਕੁਝ ਵੀ,
ਇੱਕ ਹੋਰ ਫਾਇਦਾ ਨਹੀਂ ਵੀਰੇ, ਆਪਾਂ ਖਰੀਦੀ ਆ ਲੱਖੇ ਇਹ ਗੱਲਾਂ ਆਪਾਂ।
ਆਪਣੀ ਖਰੀਦੀ ਵੀ ਹੈ ਨਾ।
ਹਾਂਜੀ, ਇਹ ਐ ਇਹਦਾ ਇਹ ਫਾਇਦਾ ਗਾ, ਜਿਵੇਂ ਉਹ ਲਾ ਸਕਦੇ ਹੋ ਤੁਸੀਂ, ਤੇ ਬੂਰਾ ਵੀ ਲੱਗ ਜੂ ਸੀ ਮਨ ਤੇ ਨੀਲੀ ਰਾਵੀ ਵੀ ਲੱਗ ਜੂ, ਬੂਰਾ ਵੀ ਲੱਗਣਾ।
ਠੀਕ, ਨੀਲੀ ਰਾਵੀ ਲੱਗ ਜੂ ਤੇ ਮੁਰਾਲਾ ਵੀ ਲੱਗ ਜੂ। ਇੱਧਰ ਆ ਬਈ, ਇੱਧਰ ਛੱਡ ਦੇ। ਲੈ ਇੱਥੋਂ ਕੱਟੀ ਨੂੰ ਤੋੜ ਕੇ ਦਿਖਾ ਦਿੰਦੇ ਮਿੱਤਰ ਆਪਾਂ। ਤੇ ਕੱਦ ਕਾਠ ਠੀਕ ਹੈ, ਜਿੰਨਾ ਕਿ ਪੌਣੇ ਇੱਕ ਦੋ ਸਾਲ ਦੀ ਕੱਟੀ ਦਾ ਹੁੰਦਾ ਨਾ, ਤੇ ਐਂ ਲੰਬੀ ਤੋਰ ਲਓ ਵੀਰੇ, ਉਹਨਾਂ ਕੱਦ ਕਾਠ।
ਹਾਂਜੀ, ਲੰਬੀ ਲੰਬੀ ਕੱਟੀ ਬਹੁਤ ਆ ਬਾਈ, ਪੂਰਾ ਫੇਸ ਚ
ਬਾਕੀ ਵਜਨ ਵੁਜਨ ਚੰਗਾ। ਹਾਂ, ਇੱਥੇ ਰੁਕ ਵੀਰੇ, ਇੱਥੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦਈਏ। ਬਾਕੀ ਅੱਖਾਂ ਮਿੱਤਰੋ ਆ ਕਾਲੀਆਂ, ਕਈ ਭਰਾ ਕੋਈ ਨੀਲੀ ਰਾਵੀ ਨਾ ਸਮਝੇ ਨੂੰ, ਅੱਖਾਂ ਕਾਲੀਆਂ ਆ ਗਈਆਂ, ਜਿਹਨੂੰ ਤਿਲਾਂ ਵਾਲੀ ਬੂਰੀ ਕਹਿੰਦੇ ਨਾ, ਤਿਲਾਂ ਵਾਲੀ ਬੂਰੀ ਆ ਗਈ ਨਾ ਵੀਰੇ ਨਾ।
ਉਹ। ਹਾਂਜੀ ਹਾਂਜੀ,
ਠੀਕ ਆ, ਦਵਾ ਗੇੜਾ ਵੀ ਫੇਸ ਮਾਰ ਕੇ ਕਿਤੇ ਨੂੰ ਹੋਰ।
ਆਇਆ ਕਰ ਮਾਲੀਏ।
ਲੈ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਤੋੜ ਕੇ ਦਿਖਾ ਦਿੰਦੇ ਮਿੱਤਰੋ, ਕੋਈ ਲੰਗ ਨਹੀਂ, ਕੋਈ ਸੱਟ ਵੇਟ ਨਹੀਂ, ਸੈੱਟ ਆ ਕੱਟੀ ਕੁੱਲ ਮਿਲਾ ਕੇ। ਤੇ ਬਾਕੀ ਦੇਖੋ, ਜਿਹੜੇ ਭਰਾ ਨੇ ਪੈਸੇ ਲਾਉਣੇ ਉਹਦਾ ਮਨ ਖੜਨਾ ਚਾਹੀਦਾ ਤੇ ਉਹਨੂੰ ਤਸੱਲੀ ਹੋਣੀ ਲਾਜ਼ਮੀ ਹੈ ਨਾ।
ਹਾਂਜੀ,
ਤੇ ਵੀਰੇ ਦਾ ਰੇਟ ਫਿਰ?
ਰੇਟ ਤਾਂ ਆਪਾਂ ਭਰਾ ਫੋਨ ਤੇ ਕਰਾਂਗੇ।
ਅੱਛਾ, ਰੇਟ ਫੋਨ ਤੇ ਹੋਊਗਾ, ਕਿਉਂਕਿ ਸੇਲ ਪਰਚੇਜ ਦਾ ਕੰਮ ਆ ਬਾਈ ਦਾ ਨਾ,
ਹਾਂਜੀ, ਸੇਲ ਪਰਚੇਜ ਦਾ ਸੌ ਪਰਦਾ ਹੁੰਦਾ ਲੱਖੇ ਵੀਰੇ। ਫਿਰ ਅਗਲਾ ਨਾ ਹੁਣ ਵਿੱਚ ਭਰਾ ਕਹਿ ਦਿੰਦੇ ਆ ਵੀ ਫੋਨ ਤੇ ਕਰਦੇ ਨਹੀਂ, ਥੋੜਾ ਇੱਕ ਗਾਹਕ ਅਗਲਾ ਕਹਿੰਦਾ ਬਈ ਸਾਡੀ ਕੱਟੀ ਇੰਨੇ ਦੀ ਉਹਨੇ ਦੀ ਆ, ਤੁਹਾਨੂੰ ਪਤਾ।
ਵੀ ਮੂਹਰੇ ਗਾਹਕੀ ਤੇ ਮਤਲਬ ਜਿਹੜਾ ਡਿਪੈਂਡ ਪੈਂਦਾ ਨਾ ਇਹ ਗੱਲ ਦਾ ਨਾ।
ਹਾਂ, ਗਾਹਕ ਦਾ ਫਰਕ ਪੈ ਜਾਂਦਾ ਸਾਨੂੰ, ਐ ਸਾਡੀ ਮਜਬੂਰੀ ਹੁੰਦੀ ਜੀ, ਸਾਡਾ ਵੀ ਕਰਦਾ।
ਉਦਾਹਰਨ ਇਹ ਮੰਨ ਲਈ ਆਪਾਂ ਵੀ ਮੰਨ ਲਓ ਤੁਸੀਂ ਸਾਲ ਦੀ ਕੱਟੀ ਦਾ ਵੀਹ ਹਜ਼ਾਰ ਮੰਗ ਮੰਨ ਲਿਆ ਮੰਗ ਲਿਆ, ਹਾਲਾਂਕਿ ਵੇਚਣੀ ਤੁਸੀਂ ਦਸ ਬਾਰਾਂ ਚ ਹੋਊ ਉਹ, ਜਦੋਂ ਇਹ ਕਿਸੇ ਗਾਹਕ ਕੋਲ ਵੀਡੀਓ ਜਾਊਗੀ, ਉਹਨੇ ਵੀ ਇਹ ਸੋਚਣਾ ਵੀ ਇਹਨੇ ਵੀਹ ਮੰਗ ਲਾ, ਮੈਂ ਵੀਹ ਮੰਗ ਲਾਂ,
ਹਾਂ ਹਾਂ ਜੀ, ਹਾਂ ਹਾਂ ਹੁਣ ਤੁਸੀਂ ਮੰਨ ਕੇ ਚਲੋ, ਹੁਣ ਜੇ ਮੈਂ ਇਹਦਾ ਪੰਜਾਹ ਮੰਗ ਲਾਂ, ਪੰਜਾਹ ਤੇ ਵਿਕ ਜੂ।
ਵਿਕੀ ਤਾਂ ਹੈ ਨਹੀਂ ਕੀ
ਮੈਂ ਮੰਨ ਕੇ ਚਲੋ ਰੱਖਣੇ ਪੈਂਦੇ ਸਾਨੂੰ, ਐ ਹੁੰਦਾ ਪਤਾ ਕੀ, ਵਪਾਰੀ ਬੰਦੇ ਨੂੰ ਐਡੀ ਲੁੱਟ ਨਹੀਂ ਹੁੰਦੀ, ਹਜ਼ਾਰ ਦੋ ਹਜ਼ਾਰ ਰੁਪਇਆ ਮੰਨਦਾ ਹੁੰਦਾ ਆ ਰੇਟ।
ਨੂੰ ਇੱਕ ਰੇਟ ਵੱਧ ਰੱਖਣਾ ਪੈਂਦਾ।
ਉਹ ਫਿਰ ਰੇਟ ਦੇ ਹਿਸਾਬ ਨਾਲ ਤਾਂ ਲੈਂਦੇ ਆ, ਅਗਲਾ ਪੰਜ ਛੇ ਹਜ਼ਾਰ ਤੋਂ ਹੀ ਘਟਾ ਲੈਂਦਾ ਵੀਰੇ ਜੀ, ਕਿਹਦਾ ਨਹੀਂ ਕਰਦਾ।
ਹੂੰ ਕਈ ਵਾਰ ਨਿਆਣ ਬੰਦੇ ਉਹ ਰੇਟ ਸੁਣ ਕੇ ਉੱਥੇ ਵੱਜ ਆਪਣੇ ਪੁੱਛੋ ਵੀ ਰੇਟ ਉਹ ਜਾਊ ਨਾ,
ਹੂੰ ਹੁਣ ਵਿੱਚ ਕਹਿੰਦੇ ਬਈ ਸਾਡੀ ਕੱਟੀ ਵੀ ਇੰਨੇ ਦੀ ਹੋਊਗੀ ਆ ਗਾ, ਤਾਂ ਨਹੀਂ ਵਪਾਰੀ ਪਾਉਂਦੇ।
ਉਹ ਚੀਜ਼ ਦਾ ਫਰਕ ਪੈਂਦਾ ਨਾ ਅਸਰ ਇਹ ਚੀਜ਼ ਦਾ।
ਤੇ ਮੈਂ ਵਪਾਰੀਆਂ ਵਾਸਤੇ ਦੱਸ ਰਿਹਾ, ਕੋਈ ਬੋਲਦਾ ਨਹੀਂ, ਆਪਾਂ ਦੱਸ ਦਿੰਦੇ ਆ।
ਹਾਂ ਹਾਂ, ਵੈਸੇ ਕੋਈ ਡੇ ਕਿ ਤੁਸੀਂ ਕਿਹੜਾ ਚੋਰੀ ਉਹਦੇ ਜਿਵੇਂ ਉਹਨੇ ਕਿਹਾ ਸੀ ਬਾਈ ਸੁਖਾਨਾ ਵਾਲੇ ਵੀ ਤੁਸੀਂ ਕਿਹੜਾ ਕੋਈ ਚੋਰੀ ਕੀਤੀ ਹੁੰਦੀ ਹੈਗੀ ਜਾਂ ਲੁੱਟ ਖੋਹ ਕਰਕੇ ਕਿਸੇ ਘਰਾਂ ਚੋਂ ਹੀ ਲੈ ਕੇ ਆਉਣੇ ਹੈਗੇ।
ਹਾਂ ਹਾਂ ਵੀ ਆਪ ਹਾਂ ਆਪਾਂ ਵੀ ਘਰਾਂ ਚ ਕਾ ਤੈਥੋਂ ਮੈਂ ਮੰਨ ਕੇ ਲਾ ਵੀਹ ਹਜ਼ਾਰ ਦੀ ਕੱਟੀ ਲਿਆਇਆ, ਤੈਨੂੰ ਮੈਂ ਇੱਥੇ ਬਾਈ ਹਜ਼ਾਰ ਰੁਪਏ ਕਹਿਤਾ, ਮੁੜ ਕੇ ਤੂੰ ਕਹਾਂ ਮੇਰੇ ਤਾਂ ਬਾਈ ਹਜ਼ਾਰ ਦੀ ਕੱਟੀ ਸੀ।
ਹਾਂ ਹਾਂ, ਜਾਂ ਤੀਹ ਮੰਗ ਲਿਆ ਆਲਾ ਕੋਈ, ਤੂੰ ਘਰ ਤੀਹ ਮੰਗ ਲਿਆ ਕੱਟੀ ਦਾ, ਇਹ ਫਰਕ ਪੈਂਦਾ ਨਾ।
ਹਾਂ, ਉਹ ਬਹੁਤ ਵਿਕਦੀ ਥੋੜ੍ਹਾ ਹੁੰਦੀ ਆ।
ਸੋ ਭਰਾ ਬਣ ਕੇ ਇਹ ਚੀਜ਼ ਨੂੰ ਥੋੜੀ ਜਿਹੀ ਅੰਡਰਸਟੈਂਡ ਨਹੀਂ ਕਰਿਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਮਿੰਟ ਲੱਗਦਾ ਹੁੰਦਾ ਲੱਗੇ ਫੋਨ ਕਰਨ ਤੇ,
ਬਾਕੀ ਰੇਟ ਵੀਡੀਓ ਵਿੱਚ ਨਾ ਕਰਾਉਣ ਦਾ ਕੋਈ ਬਾਹਲੀ ਦਿੱਕਤ ਸਾਨੂੰ ਵੀ ਨਹੀਂ, ਕੋਈ ਸਾਡਾ ਕਿਹੜਾ ਕੋਈ ਘਸਣਾ ਹੈ।
ਐਡਾ ਕੋਈ ਵੀ ਉਹ ਨਹੀਂ ਗੱਲ ਵੀ ਕੰਮ ਰੁਕ ਜੇ ਵੀਡੀਓ ਚ ਫੋਨ ਬੋਲਣ ਨਾ ਦਾ ਰੇਟ ਰੂਟ ਥੋੜਾ ਜਿਹਾ ਦਿੱਕਤ ਪੈ ਜਾਣੀ ਆ ਅਗਲਾ।
ਹਾਂ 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 ਹਾਂ, ਵੀ ਆਹੀ ਸਮੱਸਿਆ ਆਉਂਦੀ ਹੈਗੀ। ਇੱਕ ਦਿਨ ਇੱਕ ਦਿਨ ਬਹਿ ਕੇ ਕੋਈ ਗੱਲ ਨਹੀਂ, ਸਪੈਸ਼ਲ ਆਪਾਂ ਕਈ ਗੱਲਾਂ ਮੇਰੇ ਧਿਆਨ 'ਚ ਨੇ ਵੀ ਜਿਹਦੇ ਕਰਕੇ ਰੇਟ ਵਾਲੀ ਚੱਕਰ ਹੈ, ਇਹ ਤਾਂ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ ਸਾਰੇ ਭਰਾਵਾਂ ਨੂੰ। ਸੋ ਫਿਲਹਾਲ ਜਿਹੜੀ ਇੱਕ ਵੀਡੀਓ ਕੱਟੀ ਸੀ ਵੀਰ ਪੌਣੇ ਇੱਕ ਦੋ ਸਾਲ ਦੀ, ਜਿਹੜੇ ਵੀ ਨੂੰ ਪਸੰਦ ਹੋਊ ਬਾਈ ਨਾਲ ਸਤਾਨਵੇਂ ਸੱਤ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ ਤੇ ਪਿੰਡ ਮਹਿਤੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਤੇ ਧੰਨਵਾਦ ਜੀ।